ਕਦਾਬੋ ਐਲਨ ਆ ਕੇ ਚੈਨੀਆ ਤੁਹਾਡੀ ਉਹ ਤੇ ਕੜਾ ਵੀ ਹੋਏਗਾ ਚੰਦਿਆ ਸਾਫ ਤੁਸੀਂ ਲਾਇਆ ਸੀ ਆਪਣੇ ਆਪ ਹੀ ਕੜਾ ਨਹੀਂ ਲਾਇਆ ਤੁਸੀਂ ਰੋਕਤਾ ਨਾ ਕੜਾ ਨਹੀਂ ਲਾਇਆ ਕੋਈ ਨਹੀਂ ਉਹਦੇ ਨਾਲ ਉਹਦੇ ਨਾਲ ਬਹੁਤ ਚੱਜ ਉਹ ਤੇ ਮਾਰ ਲਿਗੇ ਜਿਹੜਾ ਸੀ ਆਹ ਭਾਈ ਕੜਾ ਰਹਿ ਗਿਆ ਬਸ ਮੈਨੂੰ ਅਸੀਂ ਕੋਈ ਹੋਰ ਨਾ ਲਉਦਾ ਹੋਵੇ ਠੀਕ ਹੈ ਬਾਬਾ ਜੀ ਮਿੰਟ ਪਹਿਲਾਂ ਹੀ ਹੋਇਆ ਵਾ ਆਪਾਂ ਆ ਰਹੇ ਸੀਗੇ ਤੇ ਅਰਜੁਨ ਸਰ ਅੱਗੇ ਸੀਗੇ ਮੈਂ ਪਿੱਛੇ ਸੀਗੀ ਉਹ ਟਰੱਕ ਬੜੀ ਜ਼ੋਰੋਂ ਤੇ ਆ ਰਿਹਾ ਸੀਗਾ ਤੇ ਚਲਾ ਰਹੇ ਸੀਗੇ ਤਾਂ ਟੱਕਰ ਵੱਜ ਗਈ ਤੇ ਨਾਲੇ ਨਾਲ ਡੇਕੇ ਐਂ ਐਕਸਪਾਇਰ ਹੋ ਗਏ ਨਾਲ ਦੀ ਨਾਲ ਹੀ ਇਹ ਥੱਲੇ ਆ ਗਏ ਗੱਡੀ ਦੇ ਇਹ ਅੱਗੇ ਪਿੱਛੇ ਮਾਰੀ ਨਹੀਂ ਇਤਨੀ ਮਾਰੀ ਇਹ ਚਲਾ ਰਹੇ ਸੀਗੇ ਨਾਲ ਵੱਡਾ ਇਹ ਟਰੱਕ ਸੀਗਾ ਉਹਨੇ ਤੇ ਚਲਾ ਰਹੇ ਸੀ ਨਾ ਟੱਕਰ ਮਾਰਤੀ ਉਹ ਨਾਲ ਹੀ ਨਾਲ ਡਿੱਗਿਆ ਉਮਰ ਕਿੰਨੀ ਕਹਾ ਬੰਦੇ ਦੀ ਉਮਰ 32 ਕੇ ਸਾਲ ਹੋਈਗੀ ਮੋੜ ਲੱਗੇ ਸੀ ਤੁਹਾਨੂੰ ਕੱਢ ਨਹੀਂ ਪਹਿਲਾਂ ਤਾਂ ਆਈ ਨਹੀਂ ਸੀਗੀ ਉੱਥੋਂ ਹੀ ਟੱਕਰ ਹੋ ਗਈ ਅੱਛਾ ਤੇ ਕਿੱਥੇ ਦੇ ਰਹਿਣ ਵਾਲੇ ਨੇ ਆ ਇੱਥੇ ਸਲੀਮ ਕਾਬਲੀ ਰਹਿੰਦੇ ਆ ਮੇਰੇ ਖਿਆਲ ਮੈਨੂੰ ਪੱਕਾ ਐਡਰੈਸ ਨਹੀਂ ਪਤਾ ਹੈਗਾ ਮੈਂ ਨਾਲ ਸੀਗੀ ਬਟ ਮੈਂ ਆਪਣੀ ਐਕਟੀਵਿਟੀ ਸੀਗੀ ਇਹਨੂੰ ਅਰਜਨ ਨੂੰ ਕੋਈ ਸਮਾਨ ਲੈਣ ਜਾਣਾ ਸੀਗਾ ਬਾਈਕ ਸਰਵਿਸ ਕਰवानी ਸੀਗੀ ਤੇ ਕਹਿੰਦਾ ਮੈਂ ਸਮਰਾਲਾ ਚੌਕ ਜਾਣਾ ਯਾਰ ਤੇ ਵੀ ਨਾਲ ਹੀ ਆ ਰਿਹਾ ਸੀਗਾ ਇਹ ਮੈਨੂੰ ਇੱਥੇ ਮਿਲ ਗਿਆ ਸੀਗਾ ਰਾਹ ਵਿੱਚ ਹੀ ਇਹ ਕੰਪਨੀ ਕਰਦੇ ਸੀ ਇਹ ਕੰਪਨੀ ਸੀ ਆਟਾ ਕੰਪਨੀ ਸੀ ਕੰਮ ਕਰਦਾ ਹੈ ਏ ਆਪਣੇ ਘਰੋਂ ਆ ਰਿਹਾ ਸੀਗਾ ਤੇ ਇਹ ਬਾਈਕ ਠੀਕ ਕਰवानी ਸੀਗੀ ਤੇ ਇਹਨੇ ਕੋਈ ਸਮਾਨ ਲੈਣਾ ਸੀਗਾ ਸਮਰਾਲਾ ਚੌਕ ਜਾ ਕੇ ਤੇ ਮੈਨੂੰ ਇੱਥੇ ਰਾਹ ਹੀ ਮਿਲ ਗਿਆ ਦੇਖੋ ਨੰਬਰ ਨਹੀਂ ਹੈਗਾ ਪਰਿਵਾਰ ਦਾ ਨੰਬਰ ਨਹੀਂ ਹੈਗਾ ਫੋਨ ਚੇਗਾ ਤਾਂ ਫੋਨ ਖਰਾਬ ਹੋ ਗਿਆ ਆ ਮੈਂ ਦੋਸਤ ਨੂੰ ਫੋਨ ਕੀਤਾ ਹੈ ਇਹਦੇ ਉਹਦਾ ਨੰਬਰ ਸੀਗਾ ਹਾਂ ਜੀ ਹਾਂ ਜੀ ਪਹੁੰਚ ਗਈ ਇੱਥੇ ਖੜੀ ਹੈ ਹਾਂ ਜੀ ਹੋ ਗਿਆ ਨੂੰ 20 ਮਿੰਟ ਜੀ 15 20 ਮਿੰਟ ਹੋ ਗਏ ਨੂੰ ਹੋਏ ਨੂੰ ਹੋਣਾ 22 32 ਸਾਲ 35 ਸਾਲ ਦਾ ਹੋਊਗਾ ਕਿੱਥੇ ਹੋਇਆ ਇਹ ਸਿਰ ਪਤਾ ਲੱਗਿਆ ਭਾਜੀ ਟਰੱਕ ਵੀ ਆ ਰਿਹਾ ਸੀ ਇਹ ਵੀ ਸਪੀਡ ਤੇ ਸੀ ਟਰੱਕ ਵਾਲਾ ਵੀ ਸਪੀਡ ਤੇ ਸੀ ਤੇ ਅਹੀਂ ਰੋਫ ਸ਼ਾਰਟ ਤੇ ਚਲਾਣਵੇਂ ਸੇ ਖੜੇ ਕਰ ਰਹੇ ਹਾਂ ਦਾ ਦੇਖਿਆ ਤਾਂ ਸਾਹਮਣੇ ਹੋਇਆ ਬੱਚਿਆਂ ਨੂੰ ਉਸ ਵੇਲੇ ਉਹ ਛੋਟੀ ਬੱਚੀ ਨਾਲ ਸੀ ਉਹ ਬੁੜਕੇ ਸਾਹ ਤੇ ਡੇਪਿਆ ਟਰੱਕ ਵਾਲੇ ਨੇ ਭਜਾ ਲਿਆ ਸੀ ਉਹ ਮਗਰ ਮੇਰੀ ਟੀਮ ਨੇ ਫੜ ਕੇ ਜਾ ਕੇ ਦੂਰੰਦਰ 7 ਵਾਲੇ ਕਰਤਾ ਤੇ ਅਸੀਂ ਟ੍ਰੈਫਿਕ ਕੰਟਰੋਲ ਕਰਦੇ ਰਹੇ ਹੁਣ ਸਾਡੀ ਫੋਰਸ ਆਈ ਹੈ ਤੇ ਉਹਨੂੰ ਲੈ ਕੇ ਜਾ ਭਾਜੀ ਹੈਲਮਟ ਵੀ ਨਹੀਂ ਪਾਇਆ ਪਲੱਸ ਇਹਦਾ ਟਾਇਰ ਹੀ ਉੱਪਰ ਦੀ ਲੰਘ ਗਿਆ ਔਰ ਡਿੱਕ ਗਿਆ ਹਾਂਜੀ ਹੋਰ ਸਾਡਾ ਵੀ ਜਿਹੜਾ ਹੈਲਮਟ ਪਾਇਆ ਹੁੰਦਾ 100 ਬਿਲਕੁਲ ਹੁੰਦਾ ਜੀ 100% ਮੂੰਹ ਦਾ ਫੱਟ ਗਿਆ ਮੂੰਹ ਦੇ ਉੱਪਰ ਦੀ ਕਾਰਨ ਟਰੱਕ ਨਿਕਲਿਆ ਗੁਰਤਾ ਸਿੰਘ ਜੀ ਇੰਨੇ ਹੀ ਨੱਕੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੱਧੀ ਵਾਰ ਫਾਈਟਰਾਂ ਚੱਲ ਰਿਹਾ ਹੈ ਹਾਂਜੀ ਹਾਂਜੀ ਦੇਖੋ ਜੀ ਮੈਂ ਇੱਕ ਛੋਟਾ ਜਾਂ ਰੈਂਕਮ ਆਪੀਲ ਕਰਾਂਗਾ ਸਾਰਿਆਂ ਨੂੰ ਆਪਣੇ ਭੈਣਾ ਤੇ ਭਰਾਵਾਂ ਨੂੰ ਜਿੰਨੇ ਮੇਰੇ ਭਰਾ ਦੇਖ ਰਹੇ ਦਰਸ਼ਕ ਤੁਹਾਡੇ ਲਈ ਵੀ ਬਿਲਕੁਲ ਆਪਣੀ ਸਪੀਡ ਜਿਹੜੀ ਆ ਉਹ ਨੋਰਮਲ ਰੱਖੋ ਮੋਟਰਸਾਈਕਲ ਵਾਲਾ ਆਪਣੇ ਖੱਬੇ ਹੱਥ ਹੀ ਚੱਲੇ ਕਦੀ ਓਵਰਟੇਕ ਜਿਹੜਾ ਤੀਜੀ ਲਾਈਨ ਤੇ ਜਾ ਕੇ ਨਾ ਕਰਨ ਫੇਰ ਆਪਾਂ ਟਰੱਕ ਟਰਾਲਿਆਂ ਦੇ ਨੁਕਸ ਕਰਦੇ ਆ ਔਰ ਟਰੱਕ ਟਰਾਲਿਆਂ ਨੂੰ ਬੇਨਤੀ ਕਰਾਂਗਾ ਪੁਲ ਦੇ ਉੱਪਰ ਜਿਹੜੀ ਤੁਹਾਡੀ ਸਪੀਡ ਆ ਉਹਦੀ ਲਿਮਟ 'ਚ ਰਹੋ ਪਲੀਜ਼ ਇਸ ਤੋਂ ਉੱਪਰ ਸਪੀਡ ਨਾ ਕਰੋ ਤੁਸੀਂ ਇੱਕ ਦੂਜੇ ਨੂੰ ਕ੍ਰੋਸਿੰਗ ਨਾ ਮਾਰੋ ਪੋਲ ਦੇ ਉੱਪਰ ਖਾਜ ਕਰਕੇ ਕਿਸ ਨੂੰ ਕ੍ਰੋਸ ਨਾ ਕਰੋ ਆਪਣੇ ਇਸੇ ਤਰ੍ਹਾਂ ਲਾਈਨ ਦੇ ਵਿੱਚ ਗੱਡੀ ਰੱਖੋ ਆ ਹਾਰਸਾ ਸਾਹਮਣੇ ਹੋਇਆ ਮੇਰੇ ਤੋਂ ਵਾਈਟ ਨਾ ਲਓ ਹਰ ਅੱਜ ਕੱਲ੍ਹ ਤੁੰਦ ਦਾ ਵੀ ਕਹਿਰ ਜਿਹੜਾ ਥੋੜਾ ਜਿਹਾ